ਸੋਸ਼ਲ ਮੀਡੀਆ ਦੇ ਉੱਪਰ ਗੰਦਗੀ ਫੈਲਾਉਣ ਵਾਲੇ, ਨੰਗੇਜਤਾ ਪਰੋਸਣ ਵਾਲੇ, ਗਾਲਾਂ ਜਾਂ ਭੱਦੇ ਕਮੈਂਟ ਕਰਨ ਵਾਲੇ, ਇਹ ਇੱਕ ਤਰ੍ਹਾਂ ਦੇ ਮਾਨਸਿਕ ਰੋਗਾਂ ਨਾਲ ਪੀੜਤ ਨੇ। ਸੋ ਇਹ ਸਭ ਤੋਂ ਕਿਵੇਂ ਬਚਿਆ ਜਾ ਸਕਦਾ? ਸੋਸ਼ਲ ਮੀਡੀਆ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ। ਜੇ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸੀ ਨੂੰ ਸਮਝ ਲਓਗੇ ਤਾਂ ਤੁਹਾਨੂੰ ਕਿਸੇ ਨੂੰ ਮਾਰਨ ਤੱਕ ਦੀ ਨੌਬਤ ਨਹੀਂ ਆਉਣੀ। ਦੂਸਰੀ ਗੱਲ, ਜੋ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਨੇ, ਚਾਹੇ ਉਹ ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸੇ ਵੀ ਕਮਿਊਨਿਟੀ ਨਾਲ ਰਿਲੇਟਡ ਨੇ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਸੋਸ਼ਲ ਮੀਡੀਆ ਨੂੰ ਯੂਜ਼ ਹੀ ਕਿਉਂ ਕਰਦੇ ਨੇ? ਕੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਇੰਸਟਾਗ੍ਰਾਮ, ਫੇਸਬੁੱਕ ਯੂਜ਼ ਕਰਨ? ਜਿਹੜੇ ਚੰਗੇ ਕੋਈ ਪੜ੍ਹੇ ਲਿਖੇ ਨੇ, ਉਹ ਇਸ ਤੋਂ ਬਿਨਾਂ ਵੀ ਬਹੁਤ ਸਾਰੇ ਐਪਲੀਕੇਸ਼ਨ ਨੇ ਜਿਹੜੇ ਯੂਜ਼ ਕਰਦੇ ਨੇ, ਪਰ ਸਭ ਤੋਂ ਵੱਧ ਵਰਤੇ ਜਾਣ ਵਾਲੇ ਫੇਸਬੁੱਕ, ਇੰਸਟਾਗ੍ਰਾਮ ਆਮ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਨ ਦੇ ਵਿੱਚ ਨੇ, ਕਿਉਂਕਿ ਇੱਥੇ ਐਂਟਰਟੇਨਮੈਂਟ ਦੇ ਸਾਧਨ ਨੇ। ਬੰਦਾ ਵਾਰ-ਵਾਰ ਉਹਨੂੰ ਸਾਰਾ ਦਿਨ ਸਕਰੋਲ ਕਰਦਾ ਰਹਿੰਦਾ, ਉਹਨੂੰ ਦੇਖਦਾ ਰਹਿੰਦਾ। ਅਤੇ ਕਮਿਊਨਿਟੀ ਸਟੈਂਡਰਡ ਕੀ ਨੇ, ਵਾਇਲੇਟ ਕਰਦੇ ਹਾਂ ਜੇ ਆਪਾਂ ਕਮਿਊਨਿਟੀ ਨੂੰ, ਤਾਂ ਉਹ ਸੋਸ਼ਲ ਮੀਡੀਆ ਦੇ ਉੱਪਰ ਹਰੇਕ ਇੰਸਟਾਗ੍ਰਾਮ ਦੇ, ਫੇਸਬੁੱਕ ਦੇ, ਯੂਟਿਊਬ ਦੇ ਉੱਪਰ ਬਹੁਤ ਸਾਰੇ ਕਮਿਊਨਿਟੀ ਸਟੈਂਡਰਡ ਜਿਹੜੇ ਨੇ ਉਹ ਕੰਪਨੀਆਂ ਫੋਲੋ ਕਰਦੀਆਂ ਨੇ। ਜਿਵੇਂ ਤੁਸੀਂ ਦੇਖਿਆ ਹੋਊਗਾ ਕਿ ਇੰਡੀਆ ਦੇ ਵਿੱਚ ਟਿਕਟੋਕ ਨੂੰ ਬਹੁਤ ਟਾਈਮ ਪਹਿਲਾਂ ਬੈਨ ਕਰ ਦਿੱਤਾ ਗਿਆ ਸੀਗਾ, ਕਿਉਂਕਿ ਉਹ ਬਹੁਤ ਸਾਰੇ ਕਮਿਊਨਿਟੀ ਸਟੈਂਡਰਡ ਸੀ ਜਿਹੜੇ ਉਹ ਫੋਲੋ ਨਹੀਂ ਕਰਦਾ ਸੀ। ਸੋ ਇਹ ਚੀਜ਼ਾਂ ਨੂੰ ਸਮਝਣਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਇਹ ਸਭ ਸਮਝ ਲਓਗੇ ਤਾਂ ਤੁਸੀਂ ਇਹ ਜਿਹੜੇ ਵਿਵਾਦ ਨੇ, ਗੰਦਗੀ ਫੈਲਾਉਣ ਵਾਲੇ ਲੋਕ ਨੇ, ਇਹਨਾਂ ਤੋਂ ਦੂਰ ਵੀ ਰਹੋਗੇ ਅਤੇ ਆਪਣੇ ਆਪ ਨੂੰ ਇਹ ਸਭ ਤੋਂ ਉਭਾਰ ਲਓਗੇ। ਹੁਣ ਗੱਲ ਕਰਦੇ ਹਾਂ ਕੰਟੈਂਟ ਬਣਾਉਣ ਵਾਲੇ ਜਿਹੜੇ ਮਾਨਸਿਕ ਰੋਗੀ ਨੇ, ਉਹਨਾਂ ਦੀ ਪਰੇਸ਼ਾਨੀ ਕੀ ਆ ਜਾਂ ਉਹਨਾਂ ਦੀ ਸੋਚ ਕੀ ਆ, ਉਹਨਾਂ ਦੀ ਸੋਚ ਦਾ ਪੱਧਰ ਜਿਹੜਾ ਵਾ ਉਹ ਬਹੁਤ ਜ਼ਿਆਦਾ ਨੀਵਾਂ ਕਿਉਂ ਹੋ ਚੁੱਕਿਆ ਵਾ? ਉਹ ਆਪਣੇ ਨਜ਼ਰਾਂ ਤੋਂ ਖੁਦ ਵੀ ਗਿਰ ਚੁੱਕੇ ਨੇ, ਲੋਕਾਂ ਦੀਆਂ ਨਜ਼ਰਾਂ ਤੋਂ ਗਿਰੇ ਵੀ, ਪਰ ਉਹਨਾਂ ਨੂੰ ਬੜ੍ਹਾਵਾ ਦੇਣ ਵਾਲੇ ਵੀ ਕੌਣ ਨੇ? ਆਮ ਲੋਕ ਹੀ, ਜਿਹੜੇ ਉਹਨਾਂ ਨੂੰ ਦੇਖਦੇ ਨੇ, ਲਾਈਕ ਕਰਦੇ ਨੇ ਜਾਂ ਸ਼ੇਅਰ ਕਰਦੇ ਨੇ ਜਾਂ ਉਹਨਾਂ ਦਾ ਕੰਟੈਂਟ ਵਾਰੀ-ਵਾਰੀ ਦੇਖਦੇ ਨੇ। ਸੋ ਪਹਿਲੀ ਗੱਲ ਤਾਂ ਇਹ ਆ ਕਿ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਪਰ ਜੇ ਉਹਨੂੰ ਰੋਕਣ ਦਾ ਇੱਕ ਬਹੁਤ ਹੀ ਸਰਲ ਅਤੇ ਸੌਖਾ ਤਰੀਕਾ ਗਾ ਆਰਟੀਫਿਸ਼ੀਅਲ ਇੰਟੈਲੀਜੈਂਸੀ। ਤੁਸੀਂ ਅੱਜ ਕੱਲ੍ਹ ਦੇਖਿਆ ਹੋਊਗਾ, ਖਾਸ ਕਰ ਤੁਸੀਂ ਕੁਛ ਵੀ ਕੰਟੈਂਟ ਦੇਖਦੇ ਹੋ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਯੂਟਿਊਬ 'ਤੇ, ਤੁਸੀਂ ਇੱਕ ਪਰਸਨ ਦੀ ਵੀਡੀਓ ਦੇਖੀ ਤਾਂ ਵਾਰ-ਵਾਰ ਉਹੀ ਪਰਸਨ ਦੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਜੇ ਤੁਸੀਂ ਮੰਨ ਲਓ ਨਿਊਜ਼ ਸੁਣਦੇ ਹੋ, ਕੋਈ ਨਿਊਜ਼ ਚੱਲ ਰਹੀ ਆ ਕਿ ਕਿਤੇ ਕਿਸੇ ਨੂੰ ਮਾਰ ਦਿੱਤਾ ਗਿਆ ਵਾ ਜਾਂ ਕੋਈ ਐਰੋਪਲੇਨ ਆ ਜਿਹੜਾ ਉਹ ਹਾਈਜੈਕ ਹੋ ਗਿਆ ਵਾ ਜਾਂ ਕੋਈ ਫਲੱਡ ਵਗੈਰਾ ਆ ਗਏ ਨੇ, ਤਾਂ ਉੱਦਾਂ ਦੀਆਂ ਨਿਊਜ਼ ਹੀ ਤੁਹਾਡੇ ਸਾਹਮਣੇ ਵਾਰੀ-ਵਾਰੀ ਆਉਣ ਲੱਗ ਜਾਂਦੀਆਂ ਨੇ ਤੁਹਾਡੇ ਸੋਸ਼ਲ ਮੀਡੀਆ ਦੇ ਉੱਪਰ। ਈਵਨ ਜਿਹੜੀਆਂ ਐਡ ਨੇਗੀਆਂ, ਉਹ ਵੀ ਤੁਸੀਂ ਕੀ ਦੇਖਦੇ ਹੋ ਉਹਦੇ ਸੰਬੰਧਿਤ ਹੀ ਤੁਹਾਡੇ ਫੋਨ ਦੇ ਉੱਪਰ ਆਉਣ ਲੱਗ ਜਾਂਦੀਆਂ ਨੇ।
ਸੋ ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਕਿ ਤੁਸੀਂ ਕੀ ਦੇਖਦੇ ਹੋ, ਸਭ ਤੋਂ ਪਹਿਲੀ ਗੱਲ ਹੈ। ਦੂਜਾ, ਜੇ ਮੰਨ ਲਓ ਤੁਹਾਡੇ ਫੋਨ ਦੇ ਉੱਪਰ ਕੋਈ ਇੱਦਾਂ ਦੀ ਚੀਜ਼ ਆ ਵੀ ਜਾਂਦੀ ਹੈ, ਤੁਸੀਂ ਇੱਕ ਦੇਖਿਆ ਹੋਊਗਾ ਕਿ ਕਈ ਜਿਵੇਂ ਕੋਈ ਕਿਤੇ ਕੋਈ ਹਾਦਸਾ ਹੋਇਆ ਤਾਂ ਉੱਥੇ ਜਿਹੜੀਆਂ ਕੋਈ ਲਾਸ਼ਾਂ ਹੁੰਦੀਆਂ ਨੇਗੀਆਂ ਜਾਂ ਬੰਦੇ ਕੱਟੇ ਵੱਢੇ ਹੁੰਦੇ ਨੇਗੇ ਤਾਂ ਜਾਂ ਕੋਈ ਜਾਨਵਰ ਦੀ ਹੱਤਿਆ ਹੋ ਰਹੀ ਹੁੰਦੀ ਆ, ਉਹ ਬਿਲਕੁਲ ਬਲੈਕ ਕਰਿਆ ਹੁੰਦਾ, ਉਹਨੂੰ ਆਪਾਂ ਦੇਖ ਨਹੀਂ ਸਕਦੇ ਹੁੰਦੇ ਉਹ ਕੰਟੈਂਟ ਨੂੰ। ਉਹਦੇ ਉੱਪਰ ਕਲਿੱਕ ਕਰਨਾ ਪੈਂਦਾ। ਜੇ ਤੁਸੀਂ ਦੇਖਣਾ ਚਾਹੁੰਦੇ ਤਾਂ ਲਿਖਿਆ ਹੁੰਦਾ ਗਾ ਸੀ ਮੋਰ, ਉਹਦੇ ਉੱਪਰ ਤੁਸੀਂ ਕਲਿੱਕ ਕਰੋਗੇ ਤਾਂ ਉਹ ਦੇਖ ਜਾਂਦਾ। ਉਹਦੇ ਉੱਪਰ ਲਿਖਿਆ ਹੁੰਦਾ ਸਪੈਸ਼ਲ ਕਿ ਇਹ ਜਿਹੜਾ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਸਕਦਾ, ਤੁਸੀਂ ਇਹਨੂੰ ਨਾ ਦੇਖੋ, ਅਤੇ ਫਿਰ ਆਪਾਂ ਉਹਨੂੰ ਕਲਿੱਕ ਕਰਕੇ ਦੇਖ ਸਕਦੇ ਹਾਂ। ਇਸੇ ਤਰ੍ਹਾਂ ਤੁਹਾਨੂੰ ਕੋਈ ਵੀ ਕੰਟੈਂਟ ਜਿਹੜਾ ਵਧੀਆ ਨਹੀਂ ਲੱਗਿਆ, ਈਵਨ ਕੋਈ ਐਡ ਚੱਲ ਰਹੀ ਹੈ, ਉਹਦੇ ਉੱਪਰ ਸਾਈਡ ਦੇ ਉੱਪਰ ਤੁਸੀਂ ਕਲਿੱਕ ਕਰਕੇ ਉਹਨੂੰ ਰਿਪੋਰਟ ਕਰ ਸਕਦੇ ਹੋ, ਉਹ ਪੇਜ ਨੂੰ ਬਲੌਕ ਕਰ ਸਕਦੇ ਹੋ, ਰਿਸਟ੍ਰਿਕਸ਼ਨ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਉਹ 'ਚ ਵਾਇਲੇਸ਼ਨ ਹੋਈ ਆ, ਕੋਈ ਚਾਈਲਡ ਅਬਿਊਜ਼ ਦਾ ਕੇਸ ਹੈਗਾ ਜਾਂ ਉਹਦੇ 'ਚ ਕੋਈ ਸੈਕਸੁਅਲਿਟੀ ਦਿਖਾਈ ਗਈ ਆ, ਤਾਂ ਤੁਸੀਂ ਉਹ ਪੇਜ ਨੂੰ ਰਿਪੋਰਟ ਕਰ ਦਿੰਦੇ ਹੋ। ਪਹਿਲੀ ਗੱਲ ਤਾਂ ਤੁਸੀਂ ਆਪਣੇ ਵੱਲੋਂ ਹੀ ਬਲੌਕ ਕਰ ਦਿੰਦੇ ਹੋ। ਜਦੋਂ ਤੁਸੀਂ ਬਲੌਕ ਕਰਤਾ ਪੇਜ, ਤਾਂ ਉਹ ਤੁਹਾਨੂੰ ਖੁਦ ਤਾਂ ਦਿਖਾਈ ਦੇਊਗਾ ਹੀ ਨਹੀਂ, ਉੱਦਾਂ ਦਾ ਕੰਟੈਂਟ ਤੁਹਾਡੇ ਫੋਨ ਦੇ ਉੱਪਰ ਵਾਰ-ਵਾਰ ਨਹੀਂ ਆਊਗਾ। ਜੇ ਤੁਸੀਂ ਉਹਨੂੰ ਰਿਪੋਰਟ ਕਰ ਦੋਗੇ ਅਤੇ ਫਿਰ ਕੁਝ ਲੋਕ ਹੋਰ ਵੀ ਜਿਹੜੇ ਤੁਹਾਡੀ ਕਮਿਊਨਿਟੀ ਦੇ ਨੇ, ਤੁਸੀਂ ਉਹਨਾਂ ਨੂੰ ਰਿਕੁਐਸਟ ਕਰੋ ਕਿ ਤੁਸੀਂ ਇਹ ਬੰਦਿਆਂ ਨੂੰ ਬਲੌਕ ਕਰੋ। ਜਦੋਂ ਉਹਨੂੰ ਬਲੌਕ ਕਰਨ ਲੱਗ ਜਾਣਗੇ ਤਾਂ ਜਿਹੜਾ ਆਰਟੀਫਿਸ਼ਅਲ ਇੰਟੈਲੀਜੈਂਸੀ ਆ, ਉਹ ਖੁਦ ਬ ਖੁਦ ਸਮਝਣ ਲੱਗ ਜਾਂਦੀ ਹੈ ਕਿ ਲੋਕ ਇਹਨੂੰ ਕਿਉਂ ਬਲੌਕ ਕਰ ਰਹੇ ਨੇ, ਤਾਂ ਉਹ ਡਾਟਾ ਨੂੰ ਵਾਰ-ਵਾਰ ਚੈੱਕ ਕਰਦੇ ਨੇ। ਤਾਂ ਤੁਸੀਂ ਦੇਖਿਆ ਹੋਣਗੇ ਕਈ ਲੋਕਾਂ ਦੇ ਅਕਾਊਂਟ ਜਿਹੜੇ ਆ ਉਹ ਬਲੌਕ ਵੀ ਹੋ ਜਾਂਦੇ ਨੇ। ਸੋ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤੁਹਾਨੂੰ ਜੇ ਕਿਸੇ ਦੇ ਕੰਟੈਂਟ ਨਾਲ ਕੋਈ ਪ੍ਰੋਬਲਮ ਹੈਗੀ ਹੈ, ਚਾਹੇ ਉਹ ਚੰਗਾ ਗਾ ਚਾਹੇ ਉਹ ਮਾੜਾ ਗਾ, ਤੁਹਾਨੂੰ ਲੱਗਦਾ ਕਿ ਯਾਰ ਮੈਨੂੰ ਇਹ ਚੀਜ਼ ਸਹੀ ਨਹੀਂ ਹੈਗੀ, ਤਾਂ ਤੁਸੀਂ ਆਪਣੀ ਕਮਿਊਨਿਟੀ ਨੂੰ, ਜਿਹੜੀ ਵੀ ਕਮਿਊਨਿਟੀ ਨਾਲ ਤੁਸੀਂ ਬਿਲੋਂਗ ਕਰਦੇ ਹੋ, ਉਹਨੂੰ ਪਸੰਦ ਕਰਨ ਵਾਲੇ ਲੋਕਾਂ ਨਾਲ ਸ਼ੇਅਰ ਕਰਕੇ ਉਹਨਾਂ ਨੂੰ ਕਹਿ ਸਕਦੇ ਹੋ ਕਿ ਤੁਸੀਂ ਇਹ ਬੰਦਿਆਂ ਨੂੰ ਬਲੌਕ ਕਰੋ। ਜਦੋਂ ਤੁਸੀਂ ਉਹ ਬੰਦੇ ਨੂੰ ਬਲੌਕ ਕਰ ਦੋਗੇ, ਆਟੋਮੈਟਿਕਲੀ ਉਹ ਚੀਜ਼ਾਂ ਤੁਹਾਡੇ ਸਾਹਮਣੇ ਨਹੀਂ ਆਉਣਗੀਆਂ। ਸੋ ਇਹ ਇੱਕ ਜਿਹੜੇ ਵਾਇਲੇਟ ਕਮਿਊਨਿਟੀ ਸਟੈਂਡਰਡਸ ਨੇਗੇ। ਦੂਸਰੀ ਗੱਲ, ਜਿਵੇਂ YouTube ਆ, YouTube ਦੇ ਉੱਪਰ ਤੁਸੀਂ ਹੁਣ ਆਪਾਂ ਕਹਿੰਦੇ ਹਾਂ ਕਿ ਬੱਚੇ ਆ ਉਹ ਦੇਖਦੇ ਆ, YouTube ਦੇ ਵਿੱਚ ਬਹੁਤ ਸੌਖਾ ਤਰੀਕਾ ਆਪਣੇ ਬੱਚਿਆਂ ਨੂੰ YouTube kids ਕਰਕੇ ਇੱਕ ਜਿਹੜਾ ਐਪ ਉਹ ਆਉਂਦਾ ਗਾ। ਸੋ ਉਹ ਤੁਸੀਂ ਆਪਣੇ ਫੋਨ ਦੇ ਵਿੱਚ ਇੰਸਟਾਲ ਕਰਕੇ ਬੱਚਿਆਂ ਨੂੰ ਦਿਓ। 18+ ਜਿਹੜਾ ਕੰਟੈਂਟ ਹੈਗਾ ਉਹਦੇ ਉੱਪਰ ਰਿਸਟ੍ਰਿਕਸ਼ਨ ਹੁੰਦੀਆਂ ਨੇਗੀਆਂ, ਤੁਸੀਂ ਉਹਦੇ 'ਚ ਜਿਹੜੀਆਂ ਆਪਣੀਆਂ ਸੈਟਿੰਗ ਦੇ ਵਿੱਚ ਜਾ ਕੇ ਉਹਦੀਆਂ ਸੈਟਿੰਗ ਚੇਂਜ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਉੱਦਾਂ ਦੇ ਕੰਟੈਂਟ ਜਿਹੜੇ 18+ ਵਾਲੇ ਨਾ ਦਿਖਣ। ਸੋ ਇਹ ਸਭ ਆਪਣੇ ਉੱਪਰ ਡਿਪੈਂਡ ਕਰਦਾ ਪਹਿਲੀ ਗੱਲ ਤਾਂ ਕਿ ਆਪਾਂ ਕੀ ਵੇਖਣਾ ਚਾਹੁੰਦੇ ਹਾਂ ਅਤੇ ਕੀ ਨਹੀਂ ਵੇਖਣਾ ਚਾਹੁੰਦੇ। ਜੇ ਤੁਸੀਂ ਇਹਨਾਂ ਚੀਜ਼ਾਂ ਸੁਧਾਰ ਕਰ ਲਓਗੇ ਤਾਂ ਤੁਹਾਡੇ ਸਾਹਮਣੇ ਜਿਹੜੇ ਤੁਹਾਨੂੰ ਇਹ ਲੋਕ ਲੱਚਰਤਾ ਪਰੋਸ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ, ਜਿਹੜੇ ਮਾਨਸਿਕ ਰੋਗੀ ਨੇ, ਜਿਹੜੇ ਇਹ ਕੰਮਾਂ ਤੋਂ ਬਾਜ਼ ਨਹੀਂ ਆਉਂਦੇ, ਜਿਹੜੇ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਲਾਈਕਸ ਵਧਾਉਣ ਲਈ, ਆਪਣੇ ਪੈਸੇ ਕਮਾਉਣ ਲਈ ਬਹੁਤ ਹੀ ਸੌਖਾ ਤਰੀਕਾ ਉਹਨਾਂ ਨੇ ਸਮਝ ਲਿਆ, ਕਿਉਂਕਿ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਜਾਂ ਉਹ ਦੇਖਦੇ ਨੇ, ਕਿਉਂਕਿ ਨਵੇਂ ਨਵੇਂ ਉਹਨਾਂ ਅੰਦਰ ਇਹ ਅੰਦਰੋਂ ਜਾਗਰੂਕਤੀ ਹਜੇ ਨਹੀਂ ਆਈ ਹੁੰਦੀ, ਉਹ ਨਵੇਂ ਨਵੇਂ ਪਏ ਹੁੰਦੇ ਨੇ, ਜਵਾਨੀ 'ਚ ਪੈਰ ਧਰਿਆ ਹੁੰਦਾ, ਤਾਂ ਉਹ ਵਾਰ-ਵਾਰ ਇਹ ਕੰਟੈਂਟ ਦੇਖਦੇ ਨੇ। ਇਕੱਲੇ ਜਵਾਨ ਨਹੀਂ, ਮੈਂ ਦੇਖਦਾ ਕਿ ਬੁੱਢੇ ਵੀ ਅੱਜ ਤੱਕ ਜਿਹੜੇ ਨੇਗੇ ਉਹ ਵੀ ਵੇਖੀ ਜਾਂਦੇ ਨੇ, ਕਿਉਂਕਿ ਜਿਹੜੀ ਇਹ ਅੰਦਰ ਦੀ ਤਮਾ ਹੈਗੀ ਉਹ ਬਿਨਾਂ ਪ੍ਰਭੂ ਦੇ ਸਿਮਰਨ ਤੋਂ, ਬਿਨਾਂ ਤੁਸੀਂ ਤੁਹਾਡੀ ਸੋਚ ਬਦਲੇ ਤੋਂ ਤੁਸੀਂ ਉਹਨੂੰ ਨਹੀਂ ਬਦਲ ਸਕਦੇ। ਸੋ ਕਿਸੇ ਨੂੰ ਦੋਸ਼ ਦੇਣਾ ਵੀ ਚੰਗੀ ਗੱਲ ਹੈ ਜੇ ਉਹਨੇ ਗਲਤ ਕੁਛ ਕੀਤਾ ਗਾ, ਪਰ ਉਹਨੂੰ ਮਾਰਨਾ ਇੱਕ ਬਹੁਤ ਵੱਡੀ ਗਲਤੀ ਆ। ਮਾਰਨ ਦੇ ਤਰੀਕੇ ਬਹੁਤ ਨੇ। ਉਹਨੂੰ ਮਾਰਨ ਦਾ ਤਰੀਕਾ ਸਭ ਤੋਂ ਵੱਡਾ ਇਹ ਹੈ ਕਿ ਤੁਸੀਂ ਉਹਦਾ ਕੰਟੈਂਟ ਨਾ ਵੇਖੋ, ਬਾਕੀਆਂ ਨੂੰ ਵੀ ਕਹੋ ਕਿ ਉਹ ਕੰਟੈਂਟ ਨਾ ਵੇਖਣ। ਹੁਣ ਮੇਰੇ ਦੇਖਣ ਦੇ ਵਿੱਚ ਆਇਆ ਵੀ ਸਭ ਤੋਂ ਵੱਧ ਜਿਹੜੇ ਫਰੀ ਲੋਕ ਨੇਗੇ, ਉਹਨਾਂ ਨੂੰ ਸਭ ਤੋਂ ਵੱਧ ਪਤਾ ਵੀ ਕੌਣ ਭਾਬੀ ਆ, ਕੌਣ ਵੀਰਾ ਗਾ, ਕੌਣ ਕੀ ਹੈਗਾ, ਕੌਣ ਕੀ ਬਣਾ ਰਿਹਾ ਹੈਗਾ, ਕੌਣ ਗਾਲਾਂ ਕੱਢ ਰਿਹਾ ਹੈਗਾ, ਠੀਕ ਆ। ਉਹਨਾਂ ਕੋਲ ਸਭ ਤੋਂ ਵੱਧ ਕੰਟੈਂਟ ਹੁੰਦਾ ਇਹ ਦੱਸਣ ਵਾਲਾ। ਜਿਵੇਂ ਹੁਣ ਇਹ ਇੰਸੀਡੈਂਟ ਪਿੱਛੇ ਜਿਹੇ ਹੋਇਆ, ਇੱਕ ਕੁੜੀ ਨੂੰ ਮਾਰਿਆ ਗਿਆ ਗਾ, ਜਦੋਂ ਪਹਿਲਾਂ ਵੀ ਬਹੁਤ ਸਾਰੇ ਇੰਸੀਡੈਂਟ ਹੋਏ ਨੇਗੇ। ਉਹ ਜਿਹੜੇ ਕਿਸੇ ਨੂੰ ਤੁਸੀਂ ਸਭ ਤੋਂ ਪਹਿਲਾਂ ਤੁਹਾਡੇ ਅੰਦਰ, ਖਾਸ ਕਰਕੇ ਉਹਨਾਂ ਲਈ ਜਿਹੜੇ ਕਿਸੇ ਧਰਮ ਨਾਲ ਜੁੜੇ ਹੋਏ ਨੇ, ਤੁਹਾਡੇ ਅੰਦਰ ਸ਼ਕਤੀ ਹੀ ਇੰਨੀ ਹੋਣੀ ਚਾਹੀਦੀ ਆ, ਤੁਹਾਡੇ ਵਿਚਾਰ ਹੀ ਇੰਨੇ ਹੋਣੇ ਚਾਹੀਦੇ ਨੇ ਚੰਗੇ ਕਿ ਤੁਸੀਂ ਕਿਸੇ ਨਾਲ ਗੱਲ ਕਰੋ, ਤੁਸੀਂ ਕਿਸੇ ਨੂੰ ਸਮਝਾਓ, ਤੁਹਾਡੇ ਕੋਲ ਬੈਠੇ ਅਤੇ ਉਹ ਚੇਂਜ ਹੋ ਜਾਵੇ। ਉਹਦੀ ਜਿਹੜੀ ਹੈਗੀ ਅੰਦਰ ਦੀ ਜਿਹੜੀ ਉਹਦੀ ਮਾਨਸਿਕ ਰੋਗ ਉਹਦੇ ਅੰਦਰ ਵੜਿਆ ਹੋਇਆ ਹੈਗਾ ਕਿ ਮੇਰੇ ਲਈ ਪੈਸਾ ਹੀ ਸਭ ਕੁਛ ਹੈ। ਠੀਕ ਆ, ਅੱਜ ਦੇ ਟਾਈਮ ਦੇ ਵਿੱਚ ਪੈਸਾ ਜ਼ਰੂਰੀ ਹੈ, ਪਰ ਉਹਨੂੰ ਤੁਸੀਂ ਇੱਕ ਇਸ ਤਰ੍ਹਾਂ ਵਰਤਣਾ ਕਿ ਤੁਸੀਂ ਕੁਛ ਵੀ ਨੰਗੇਜ ਪਰੋਸੀ ਜਾਓ, ਗਾਲਾਂ ਕੱਢੀ ਜਾਓ ਅਤੇ ਲੋਕਾਂ ਦੇ ਉੱਪਰ ਕੋਈ ਅਸਰ ਪਵੇ ਨਾ ਪਵੇ, ਤੁਸੀਂ ਚੰਗਾ ਬੋਲਦੇ ਹੋ, ਮਾੜਾ ਬੋਲਦੇ, ਇਹਦਾ ਬਿਨਾਂ ਫਿਕਰ ਕਰੇ ਤੋਂ ਤੁਸੀਂ ਚੀਜ਼ ਪਾ ਰਹੇ ਹੋ ਅਤੇ ਉਹਦੇ ਨਾਲ ਤੁਸੀਂ ਪੈਸਾ ਕਮਾ ਰਹੇ ਹੋ, ਜਾਂ ਚੰਗਾ ਕੰਟੈਂਟ ਪਾ ਕੇ ਜਾਂ ਚੰਗੀਆਂ ਗੱਲਾਂ ਕਰਕੇ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਦੇ ਟਾਈਮ ਦੇ ਸੋਸ਼ਲ ਮੀਡੀਆ ਦੇ ਉੱਪਰ ਪੈਸੇ ਕਮਾ ਰਹੇ ਨੇ, ਉਹ ਚੀਜ਼ ਦੇ ਵਿੱਚ ਬਹੁਤ ਫਰਕ ਹੁੰਦਾ। ਆਪਣੇ ਗੁਰੂ ਪੀਰ ਸਾਰੇ ਜਿੰਨੇ ਵੀ ਹੈਗੇ ਸੀ ਪੁਰਾਣੇ ਹੋਏ ਨੇਗੇ, ਮਹਾਨ ਆਤਮਾਵਾਂ ਹੋਈਆਂ ਨੇ, ਉਹ ਸਾਰਿਆਂ ਨੇ, ਉਹਨਾਂ ਨੂੰ ਵੀ ਬਹੁਤ ਸਾਰੀਆਂ ਵੈਸ਼ਾਵਾਂ ਮਿਲੀਆਂ ਨੇਗੀਆਂ, ਬਹੁਤ ਸਾਰੇ ਲੋਕ ਗੰਦਗੀ ਵਾਲੇ ਮਿਲੇ ਨੇਗੇ, ਰਾਖਸ਼ ਪ੍ਰਵਿਰਤੀ ਦੇ ਲੋਕ ਮਿਲੇ ਨੇ, ਪਰ ਉਹਨਾਂ ਨੇ ਕਿਸੇ ਨੂੰ ਮਾਰਿਆ ਨਹੀਂ ਇੱਦਾਂ ਹੀ ਵੀ ਹਾਂ ਤੈਨੂੰ ਮਾਰ ਦਾਂਗੇ। ਮਾਰਨਾ ਤਾਂ ਬਹੁਤ ਸੌਖਾ ਗੱਲ ਹੈ, ਕਿਸੇ ਨੂੰ ਮਾਰਨਾ, ਖਤਮ ਕਰ ਦੇਣਾ, ਪਰ ਉਹਦੀ ਜ਼ਿੰਦਗੀ ਨੂੰ ਬਦਲਣਾ, ਉਹਦੇ ਵਿਚਾਰਾਂ ਨੂੰ ਬਦਲਣਾ, ਤੁਹਾਡੇ ਆਪਣੇ ਵਿਚਾਰ ਪੇਸ਼ ਕਰਨੇ, ਤੁਹਾਡੇ ਲਈ ਕੀ ਚੰਗਾ ਕੀ ਮਾੜਾ, ਉਹਨੂੰ ਇਹ ਚੀਜ਼ ਦੀ ਅਹਿਸਾਸ ਕਰਾਉਣਾ, ਇਹ ਸਭ ਤੋਂ ਵੱਡੀ ਗੱਲ ਹੈ। ਜਿਉਂਦੇ ਜੀ ਉਹਨੂੰ ਅਹਿਸਾਸ ਹੋ ਜਾਏ ਕਿ ਮੈਂ ਗਲਤ ਹਾਂ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਮਾਰ ਕੇ ਤਾਂ ਕਿਸੇ ਚੀਜ਼ ਦਾ ਕੋਈ ਹੱਲ ਹੈ ਨਹੀਂ। ਫਿਰ ਤੁਸੀਂ ਦੇਖੋਗੇ ਬਹੁਤ ਸਾਰੀਆਂ ਕੰਟਰੀਜ਼ ਨੇ ਜਿੱਥੇ ਲੇਡੀਜ਼ ਨੂੰ ਬਿਲਕੁਲ ਹੀ ਢੱਕ ਕੇ ਰਹਿਣਾ ਪੈਂਦਾ ਆਪਣਾ ਸਰੀਰ। ਉਹ ਇਸ ਚੀਜ਼ ਨੂੰ ਵੀ ਗਲਤ ਸਮਝਦੇ ਨੇ ਕਿ ਉਹ ਟੀ-ਸ਼ਰਟ ਵੀ ਕਿਉਂ ਪਾਈ ਆ।
ਉਹ ਕਹਿੰਦੇ ਪੂਰੇ ਢੱਕ ਕੇ ਰਹੋ। ਇਹ ਚੀਜ਼ ਦਾ ਤਾਂ ਕੋਈ ਅੰਤ ਹੈ ਨਹੀਂ ਕਿ ਆਪਾਂ ਕੀ ਸਟੈਂਡਰਡ ਅਪਣਾਵਾਂਗੇ। ਸਭ ਤੋਂ ਪਹਿਲਾਂ ਕਿ ਅਸੀਂ ਖੁਦ ਠੀਕ ਹੋਈਏ, ਆਪਣੇ ਜੋ ਵੀ ਸੋਸ਼ਲ ਮੀਡੀਆ 'ਤੇ ਅਸੀਂ ਦੇਖਦੇ ਹਾਂ, ਉਹ ਤੋਂ ਕਿਵੇਂ ਬਚਣਾ, ਆਰਟੀਫਿਸ਼ਅਲ ਇੰਟੈਲੀਜੈਂਸ ਨੂੰ ਸਮਝੋ। ਸੋ ਜਿਹੜੀ ਜਾਗਰੂਕਤਾ ਦੀ ਕਮੀ ਆ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ, ਪੇਰੈਂਟਸ ਨੂੰ, ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ, ਕਾਲਜ ਵਿੱਚ ਜਾਂਦੇ ਹਾਂ, ਬੱਚਿਆਂ ਨੂੰ, ਪੇਰੈਂਟਸ ਨੂੰ ਇਹਦੇ ਬਾਰੇ ਜਾਗਰੂਕ ਕਰਦੇ ਹਾਂ, ਦੱਸਦੇ ਹਾਂ। ਸੋ ਟੀਚਰਸ ਨੂੰ ਵੀ ਚਾਹੀਦਾ ਕਿ ਉਹ ਦੱਸਣ ਤੁਸੀਂ ਕਿਵੇਂ ਤੁਹਾਡੇ ਫੋਨ ਦੇ ਉੱਪਰ ਕੋਈ ਇੱਦਾਂ ਦਾ ਕੰਟੈਂਟ ਆ ਰਿਹਾ, ਤੁਸੀਂ ਉਹਨੂੰ ਕਿਵੇਂ ਬਲੋਕ ਕਰ ਸਕਦੇ ਹੋ। ਈਵਨ ਬਹੁਤ ਸਾਰੀਆਂ ਪੋਰਨ ਸਾਈਟਸ ਨੇਗੀਆਂ ਜਿਹੜੀਆਂ ਲੋਕ ਦੇਖਦੇ ਨੇ, ਪਰ ਉਹ ਆਮ ਨਹੀਂ ਦਿਖਦੀਆਂ ਕਿਉਂਕਿ ਉਹਦੇ ਉੱਪਰ ਰੈਸਟ੍ਰਿਕਸ਼ਨ ਨੇਗੇ। ਤੁਸੀਂ ਦੇਖੋਗੇ ਤਾਂ ਹੀ ਉਹ ਆਉਣਗੀਆਂ। ਉਹ ਗੌਰਮੈਂਟ ਵੱਲੋਂ ਹੀ, ਸਰਕਾਰ ਵੱਲੋਂ ਹੀ ਉਹਦੇ ਉੱਪਰ ਇੰਨੀਆਂ ਰੈਸਟ੍ਰਿਕਸ਼ਨ ਨੇਗੀਆਂ ਕਿ ਉਹ ਡਾਇਰੈਕਟਲੀ ਨਹੀਂ ਦਿਖਦੀਆਂ, ਚਾਹੇ ਉਹ ਐਡਵਰਟਾਈਜ਼ ਹੀ ਹੋਵੇ। ਸੋ ਪਰ ਜੇ ਤੁਸੀਂ ਉਹਨੂੰ ਦੇਖਣ ਲੱਗ ਜਾਓ, ਤੁਹਾਡੇ ਅੱਗੇ ਉਹ ਆਉਣ ਲੱਗ ਜਾਣਗੀਆਂ। ਸੋ ਉਹਨੂੰ ਕਿੱਦਾਂ ਬਲੌਕ ਕਰਨਾ, ਇਹ ਤੁਹਾਡੇ ਉੱਪਰ ਹੈ। ਸੋ ਇਹ ਚੀਜ਼ ਨੂੰ ਜਾਣੋ, ਸਮਝੋ, ਵਿਚਾਰੋ ਆਪਣੇ ਅੰਦਰ ਅਤੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰੋ। ਜੇ ਕੋਈ ਮਾਨਸਿਕ ਰੋਗ ਤੋਂ ਪੀੜਤ ਹੈ, ਜਿਹੜਾ ਕੋਈ ਇਹ ਗਲਤ ਕੰਮ ਕਰ ਰਿਹਾ, ਤਾਂ ਉਹਨੂੰ ਸਮਝਾਓ, ਇੱਕ ਵਾਰੀ ਸਮਝਾਓ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਅਤੇ ਜੇ ਉਹ ਨਹੀਂ ਸਮਝਦਾ ਤਾਂ ਉਹਨੂੰ ਬਲੌਕ ਕਰ ਦਿਓ। ਜਦੋਂ ਉਹਨੂੰ ਬਲੌਕ ਕਰਨ ਲੱਗ ਜਾਂਗੇ, ਨੰਬਰ ਆਫ ਪੀਪਲਸ ਜ਼ਿਆਦਾ ਜਿਹੜੇ ਬਲੌਕ ਕਰਨਗੇ ਉਹਨੂੰ, ਤਾਂ ਉਹਦਾ ਕੰਟੈਂਟ ਆਪਣੇ ਆਪ ਘੱਟ ਦਿਖਣ ਲੱਗ ਜਾਏਗਾ। ਸੋ ਅੱਜ ਦੇ ਟਾਈਮ 'ਤੇ ਤਾਂ ਬਹੁਤ ਜ਼ਿਆਦਾ ਸੌਖਾ ਤਰੀਕਾ ਸੋਸ਼ਲ ਮੀਡੀਆ ਦੇ ਉੱਪਰ। ਇਹਨੂੰ ਆਪਾਂ ਹਊਆ ਨਾ ਬਣਾਓ, ਇਹਦੇ ਪਿੱਛੇ ਆਪਾਂ ਇੱਕ ਦੂਜੇ ਨਾਲ ਨਾ ਲੜੋ।